ਪਿਆਰੇ ਸੰਗਤ ਜੀਓ, ਮਨੁੱਖੀ ਜੀਵਨ ਦੀ ਸਭ ਤੋਂ ਵੱਡੀ ਗੁੱਥੀ ਹੈ ਹਉਮੈ। ਅੱਜ ਅਸੀਂ ਗੱਲ ਕਰਾਂਗੇ ਕਿ ਗੁਰੂ ਸਾਹਿਬ ਦੇ ਬਚਨ ਸਾਨੂੰ ਕਿਵੇਂ ਹਉਮੈ ਤੋਂ ਮੁਕਤੀ ਅਤੇ ਸੱਚੇ ਦਰ ਦੀ ਪਹਿਚਾਣ ਦਿਵਾਉਂਦੇ ਆ। ਜੀਵਨ ਵਿੱਚ ਸਭ ਤੋਂ ਵੱਡਾ ਦੁਸ਼ਮਣ ਕੋਈ ਬਾਹਰ ਨਹੀਂ, ਉਹ ਅੰਦਰ ਬੈਠਾ ਹੈ, ਹਉਮੈ। ਇਹ ਉਹ ਪਰਦਾ ਹੈ ਜੋ ਅੱਖਾਂ ਤੇ ਪੈ ਕੇ ਸੱਚ ਨੂੰ ਵੇਖਣ ਨਹੀਂ ਦਿੰਦਾ। ਇਹ ਉਹ ਕੰਧ ਹੈ ਜੋ ਸਾਡੇ ਤੇ ਪਰਮਾਤਮਾ ਦੇ ਦਰਵਾਜ਼ੇ ਵਿਚਕਾਰ ਖੜ੍ਹੀ ਹੋ ਜਾਂਦੀ ਹੈ। ਜਦੋਂ ਮਨੁੱਖ ਸੋਚਦਾ ਹੈ ਕਿ ਮੈਂ ਸਭ ਕੁਝ ਹਾਂ, ਮੇਰੇ ਬਿਨਾਂ ਕੁਝ ਨਹੀਂ, ਉਸ ਵੇਲੇ ਉਹ ਆਪਣਾ ਰਸਤਾ ਖੋ ਬੈਠਦਾ ਹੈ। ਗੁਰੂ ਸਾਹਿਬ ਜੀ ਫਰਮਾਉਂਦੇ ਆ, ਹਉਮੈ ਬੁੱਝੇ ਤਾ ਦਰ ਸੁਝੈ, ਗਿਆਨ ਵਿਹੂਣਾ ਕਥ ਕਥ ਲੁਝੈ। ਜਦੋਂ ਹਉਮੈ ਦਾ ਭੇਦ ਸਮਝਿਆ ਜਾਂਦਾ ਹੈ, ਤਦੋਂ ਹੀ ਪਰਮਾਤਮਾ ਦੇ ਦਰ ਦਾ ਰਸਤਾ ਖੁੱਲ੍ਹਦਾ ਹੈ। ਇਹ ਸਿਰਫ ਇੱਕ ਪੰਕਤੀ ਨਹੀਂ, ਇਹ ਜੀਵਨ ਦਾ ਰਾਹ ਹੈ ਜੋ ਸਾਨੂੰ ਆਪਣੇ ਆਪ ਨਾਲ ਮਿਲਾ ਸਕਦਾ ਹੈ। ਗੁਰੂ ਸਾਹਿਬ ਸਾਡੀ ਹਉਮੈ ਨੂੰ ਤੋੜਨ ਲਈ ਫਰਮਾਉਂਦੇ ਆ, ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟੈ ਏਕੋ ਹੋਵੈ। ਜਗ ਕਰਡਾ ਮਨਮੁਖ ਗਵਾਰ, ਸ਼ਬਦ ਕਮਾਈਐ ਖਾਈਐ ਸਾਰ। ਅੰਤਰ ਬਾਹਰ ਏਕੋ ਜਾਣੈ, ਨਾਨਕ ਅਗਨ ਮਰੈ ਸਤਿਗੁਰ ਕੈ ਭਾਣੈ। ਗੁਰੂ ਜੀ ਫਰਮਾਉਂਦੇ ਆ, ਜੋ ਆਪਣੀ ਹਉਮੈ ਨੂੰ ਪਛਾਣ ਕੇ ਦਵੈਤ ਭਾਵ ਦਿਲ ਚੋਂ ਮਿਟਾ ਦਿੰਦਾ ਹੈ, ਉਹ ਵਾਹਿਗੁਰੂ ਦਾ ਰੂਪ ਹੋ ਜਾਂਦਾ ਹੈ। ਜਿਸ ਬਾਰੇ ਦਸ਼ਮੇਸ਼ ਪਿਤਾ ਜੀ ਫਰਮਾਉਂਦੇ ਆ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛੁ ਨਾਹੇ। ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਪਰ ਜੋ ਮਨੁੱਖ ਆਪਣੇ ਮਨ ਦੇ ਪਿੱਛੇ ਲੱਗੇ ਆ, ਉਹਨਾਂ ਲਈ ਇਹ ਜੱਗ ਕਰੜਾ ਭਾਵ ਦੁੱਖਾਂ ਦਾ ਸਾਗਰ ਹੈ। ਪਰ ਜੋ ਮਨੁੱਖ ਸ਼ਬਦ ਦੀ ਕਮਾਈ ਕਰਦੇ ਆ, ਉਹ ਇੱਕ ਗੱਲ ਸਮਝ ਲੈਂਦੇ ਆ, ਅੰਦਰ ਤੇ ਬਾਹਰ ਸਿਰਫ ਇੱਕ ਵਾਹਿਗੁਰੂ ਹੀ ਹੈ, ਤੇ ਉਹਨਾਂ ਦੀ ਤ੍ਰਿਸ਼ਨਾ ਰੂਪੀ ਅੱਗ ਵੀ ਬੁਝ ਜਾਂਦੀ ਹੈ। ਜਿਸ ਬਾਰੇ ਗੁਰੂ ਜੀ ਫਰਮਾਉਂਦੇ ਆ, ਜਲਨ ਬੁਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸੂਖ ਪਿਆ ਦੁਖ ਦੂਰ ਪਰਾਨਾ, ਸੰਤ ਰਸਨ ਹਰ ਨਾਮ ਵਖਾਨਾ। ਜਲ ਥਲ ਨੀਰ ਭਰੇ ਸਰ ਸੁਭਰ, ਬਿਰਥਾ ਕੋਇ ਨ ਜਾਏ ਜੀਉ। ਦਇਆ ਧਾਰੀ ਤਿਨ ਸਿਰਜਨਹਾਰੇ, ਜੀ ਜੰਤ ਸਗਲੇ ਪ੍ਰਤਪਾਰੇ। ਮਿਹਰਬਾਨ ਕਿਰਪਾਲ ਦਿਆਲਾ, ਸਗਲੇ ਤ੍ਰਿਪਤ ਅਘਾਏ ਜੀਉ। ਜੋ ਗੁਰਮੁਖ ਰਸਨਾ ਨਾਲ ਵਾਹਿਗੁਰੂ ਦਾ ਨਾਮ ਲੈਂਦੇ ਆ ਤੇ ਗੁਰੂ ਦੇ ਬਚਨਾਂ ਦੀ ਕਮਾਈ ਕਰਦੇ ਆ, ਉਹਨਾਂ ਦੀ ਤ੍ਰਿਸ਼ਨਾ ਰੂਪੀ ਅੱਗ ਬੁਝ ਜਾਂਦੀ ਹੈ ਤੇ ਮਨ ਸ਼ੀਤਲ ਹੋ ਜਾਂਦਾ ਹੈ। ਜਿਵੇਂ ਪਾਣੀ ਨਾਲ ਭਰਿਆ ਸਰੋਵਰ ਖਾਲੀ ਨਹੀਂ ਹੁੰਦਾ, ਤਿਵੇਂ ਗੁਰਮੁਖਾਂ ਦਾ ਮਨ ਅਕਾਲ ਪੁਰਖ ਦੇ ਨਾਮ ਨਾਲ ਭਰਿਆ ਰਹਿੰਦਾ ਹੈ। ਨਾਮ ਜਪ ਕੇ ਹੀ ਹਉਮੈ ਦਾ ਪਰਦਾ ਦੂਰ ਹੁੰਦਾ ਹੈ, ਪਰ ਉਸ ਤੋਂ ਪਹਿਲਾਂ ਜੀਵਨ ਵਿੱਚ ਚੰਗੇ ਗੁਣ ਧਾਰਨੇ ਪੈਂਦੇ ਆ। ਗੁਰੂ ਸਾਹਿਬ ਜੀ ਫਰਮਾਉਂਦੇ ਆ, ਬਿਨ ਗੁਣ ਕੀਤੇ ਭਗਤ ਨਾ ਹੋਏ। ਗੁਣਾਂ ਨੂੰ ਧਾਰਨ ਕੀਤੇ ਬਿਨਾਂ ਵਾਹਿਗੁਰੂ ਦੀ ਭਗਤੀ ਨਹੀਂ ਹੋ ਸਕਦੀ। ਕਈ ਵਾਰ ਅਸੀਂ ਸੋਚਦੇ ਹਾਂ ਕਿ ਰੱਬ ਦੇ ਦਰ ਤੇ ਜਾਣ ਲਈ ਸਾਡੇ ਕੋਲ ਖਾਸ ਗੁਣ ਹੋਣੇ ਚਾਹੀਦੇ ਆ, ਸੁੰਦਰਤਾ, ਚੰਗੀ ਬੋਲੀ, ਵੱਡਾ ਪਰਿਵਾਰ ਜਾਂ ਦੁਨੀਆ ਦੇ ਵਾਹ ਵਾਹ ਦੇ ਕਾਰਨ। ਪਰ ਗੁਰੂ ਸਾਹਿਬ ਸਾਨੂੰ ਦੱਸਦੇ ਆ ਕਿ ਇਹਨਾਂ ਵਿੱਚੋਂ ਕੋਈ ਵੀ ਲਾਜ਼ਮੀ ਨਹੀਂ, ਕਿਉਂਕਿ ਰੱਬ ਮਨ ਦੇ ਗੁਣ ਵੇਖਦਾ ਹੈ, ਸਰੀਰ ਦੇ ਨਹੀਂ।
ਇੱਕ ਗਰੀਬ ਮਨੁੱਖ ਸੀ ਜੋ ਹਰ ਰੋਜ਼ ਗੁਰਦੁਆਰੇ ਦੇ ਦਰਵਾਜ਼ੇ ਤੇ ਆ ਕੇ ਖੜ੍ਹਾ ਹੋ ਜਾਂਦਾ ਸੀ। ਉਸ ਦੇ ਮਨ ਵਿੱਚ ਇੱਕ ਹੀ ਗੱਲ ਸੀ, ਨਾ ਮੈਂ ਸੋਹਣਾ ਹਾਂ, ਨਾ ਮੇਰੀ ਬੋਲੀ ਮਿੱਠੀ ਹੈ, ਨਾ ਮੇਰਾ ਪਰਿਵਾਰ ਉੱਚਾ ਹੈ, ਫਿਰ ਮੈਂ ਕਿਵੇਂ ਵਾਹਿਗੁਰੂ ਨਾਲ ਮਿਲ ਸਕਦਾ ਹਾਂ? ਇੱਕ ਦਿਨ ਗੁਰਦੁਆਰੇ ਦੇ ਗ੍ਰੰਥੀ ਜੀ ਨੇ ਉਸ ਨੂੰ ਵੇਖਿਆ ਤੇ ਕਿਹਾ, ਪੁੱਤਰ ਜੀ, ਤੂੰ ਆਪਣੇ ਅੰਦਰ ਦੇ ਗੁਣ ਨਹੀਂ ਵੇਖਦਾ, ਤਾਂ ਇਹੀ ਤੇਰਾ ਸਭ ਤੋਂ ਵੱਡਾ ਗੁਣ ਹੈ, ਨਿਮਰਤਾ। ਸੰਗਤ ਜੀ, ਤੁਹਾਨੂੰ ਲੱਗਦਾ ਹੈ ਕਿ ਸਾਡੇ ਵਿੱਚ ਕੋਈ ਗੁਣ ਨਹੀਂ, ਔਗਣ ਹੀ ਹਨ, ਤਾਂ ਗੁਰੂ ਸਾਹਿਬ ਨੇ ਸਾਡੇ ਲਈ ਇੱਕ ਸ਼ਬਦ ਦਾ ਉਚਾਰਨ ਕੀਤਾ ਹੈ ਜੋ ਅਸੀਂ ਜਪ ਕੇ ਆਪਣੀ ਹਉਮੈ ਨੂੰ ਮਿਟਾ ਸਕਦੇ ਹਾਂ ਤੇ ਆਪਣੇ ਔਗਣਾਂ ਨੂੰ ਵੀ ਹਟਾ ਸਕਦੇ ਹਾਂ। ਜਿਵੇਂ ਇੱਕ ਨਿੱਕਾ ਬੱਚਾ ਆਪਣੀ ਮਾਂ ਅੱਗੇ ਰੋਂਦਾ ਹੈ, ਬਸ ਸਾਨੂੰ ਵੀ ਜ਼ਰੂਰਤ ਹੈ ਆਪਣੇ ਗੁਰੂ ਅੱਗੇ ਰੋਣ ਦੀ, ਆਪਣੇ ਗੁਰੂ ਅੱਗੇ ਅਰਦਾਸ ਕਰਨ ਦੀ ਤੇ ਇਸ ਸ਼ਬਦ ਦਾ ਦਿਲੋਂ ਜਾਪ ਕਰਨ ਦੀ। ਗੁਰੂ ਜੀ ਫਰਮਾਉਂਦੇ ਆ, ਸਭ ਅਵਗੁਣ ਮੈਂ ਗੁਣ ਨਹੀਂ ਕੋਈ, ਕਿਉ ਕਰ ਕੰਤ ਮਿਲਾਵਾ ਹੋਈ। ਨਾ ਮੈਂ ਰੂਪ ਨਾ ਬੰਕੈ ਨੈਣਾ, ਨਾ ਕੁਲ ਢੰਗ ਨਾ ਮੀਠੈ ਬੈਣਾ। ਸਹਿਜ ਸਿੰਗਾਰ ਕਾਮਣ ਕਰ ਆਵੈ, ਤਾ ਸੁਹਾਗਣ ਜਾ ਕੰਤੈ ਭਾਵੈ। ਨਾ ਤਿਸ ਰੂਪ ਨਾ ਰੇਖਿਆ ਕਾਈ, ਅੰਤ ਨ ਸਾਹਿਬ ਸਿਮਰਿਆ ਜਾਈ। ਸੁਰਤ ਮਤ ਨਾਹੀ ਚਤੁਰਾਈ, ਕਰ ਕਿਰਪਾ ਪ੍ਰਭ ਲਾਵਹੁ ਪਾਈ। ਖਰੀ ਸਿਆਣੀ ਕੰਤ ਨ ਭਾਣੀ, ਮਾਇਆ ਲਾਗੀ ਭਰਮ ਭੁਲਾਣੀ। ਹਉਮੈ ਜਾਈ ਤਾ ਕੰਤ ਸਮਾਈ, ਤੋ ਕਾਮਣ ਪਿਆਰੇ ਨਵ ਨਿਧ ਪਾਈ। ਅਨਕ ਜਨਮ ਬਿਸਰਤ ਦੁਖ ਪਾਇਆ, ਕਰ ਗਹਿ ਲੇਹੁ ਪ੍ਰੀਤਮ ਪ੍ਰਭ ਰਾਇਆ। ਭਣਤ ਨਾਨਕ ਸਹੁ ਹੈ ਭੀ ਹੋਸੀ, ਜੈ ਭਾਵੈ ਪਿਆਰਾ ਤੈ ਰਾਵੇਸੀ। ਸੰਗਤ ਜੀ, ਗੁਰੂ ਸਾਡਾ ਸਮਰੱਥ ਆ। ਸਾਡੇ ਪਾਪਾਂ ਦੀ ਮੈਲ ਧੋਣ ਲਈ ਬਸ ਜ਼ਰੂਰਤ ਆ ਗੁਰੂ ਦੀ ਸ਼ਰਨ ਆਉਣ ਦੀ। ਜਿਸ ਤਰ੍ਹਾਂ ਸ਼ੇਰ ਦੀ ਸ਼ਰਨ ਜਾ ਕੇ ਗਿੱਦੜਾਂ ਦਾ ਡਰ ਨਹੀਂ ਰਹਿ ਜਾਂਦਾ, ਉਸੇ ਤਰ੍ਹਾਂ ਗੁਰੂ ਦੀ ਸ਼ਰਨ ਪੈ ਕੇ ਪਾਪਾਂ ਤੇ ਵਿਕਾਰਾਂ ਦਾ ਡਰ ਨਹੀਂ ਰਹਿ ਜਾਂਦਾ। ਭਗਤ ਸੱਧਣਾ ਜੀ ਕਸਾਈ ਦਾ ਕਿੱਤਾ ਕਰਦੇ ਸਨ। ਵਾਹਿਗੁਰੂ ਦੀ ਦਇਆ ਦੇਖੋ, ਉਹਨਾਂ ਦੇ ਹਿਰਦੇ ਵਿੱਚ ਭਗਤੀ ਦਾ ਬੀਜ ਪੈਦਾ ਕਰਤਾ। ਵਾਹਿਗੁਰੂ ਚੰਗੇ ਭਾਗਾਂ ਨਾਲ ਸਾਧੂ ਸੰਤਾਂ ਦਾ ਮਿਲਾਪ ਕਰਾਉਂਦਾ ਤੇ ਦੁਰਮਤ ਦਾ ਨਾਸ਼ ਕਰ ਦਿੰਦਾ ਹੈ। ਅਖੀਰ ਵਾਹਿਗੁਰੂ ਦਾ ਰਸਤਾ ਖੁੱਲ੍ਹ ਜਾਂਦਾ ਹੈ। ਸਾਥੀਓ, ਜੇ ਇਹ ਗੁਰਬਾਣੀ ਦਾ ਸੁਨੇਹਾ ਤੁਹਾਡੇ ਦਿਲ ਨੂੰ ਛੂਹ ਗਿਆ ਹੋਵੇ ਤਾਂ ਕਿਰਪਾ ਕਰਕੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਵੀਡੀਓ ਨੂੰ ਦੋਸਤਾਂ ਨਾਲ ਸ਼ੇਅਰ ਵੀ ਕਰ ਦੇਣਾ। ਤੁਹਾਡਾ ਇੱਕ ਛੋਟਾ ਸਹਿਯੋਗ ਕਿਸੇ ਦੀ ਜ਼ਿੰਦਗੀ ਬਦਲ ਸਕਦਾ ਹੈ। ਵਾਹਿਗੁਰੂ, ਸਾਡਾ ਇੱਕੋ ਹੀ ਮਕਸਦ ਹੈ ਗੁਰਬਾਣੀ ਦੀ ਰੋਸ਼ਨੀ ਨੂੰ ਘਰ ਘਰ ਤੱਕ ਪਹੁੰਚਾਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।